ਸਵਾਗਤ ਹੈ, ਮੈਂ ਨਵੀਨ ਕੁਮਾਰ। ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਸਾਰੇ ਐਸੇ ਸਿਆਸੀ ਆਗੂ ਹੁੰਦੇ ਨੇ ਜਿਹੜੇ ਕਿ ਰਾਜਨੀਤੀ ਦੇ ਵਿੱਚ ਪੈਰ ਧਰਦੇ ਨੇ, ਜਾਂ ਫਿਰ ਬਹੁਤ ਸਾਰੇ ਐਸੇ ਖਿਡਾਰੀ ਹੁੰਦੇ ਨੇ ਜਿਹੜੇ ਰਾਜਨੀਤੀ ਦੇ ਵਿੱਚ ਆ ਕੇ ਆਪਣੀ ਕਿਸਮਤ ਨੂੰ ਅਜਮਾਉਂਦੇ ਨੇ। ਸੋ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਬਹੁਤ ਜਲਦ Sanjay Dutt ਵੀ ਸਿਆਸਤ ਦੇ ਵਿੱਚ ਆਉਣਗੇ ਔਰ ਉਹਨਾਂ ਦੇ ਵੱਲੋਂ ਹਰਿਆਣਾ ਤੋਂ ਚੋਣ ਲੜੀ ਜਾ ਸਕਦੀ ਹੈ। ਬਹੁਤ ਸਾਰੇ ਮੀਡੀਆ ਅਦਾਰਿਆਂ ਦੇ ਵੱਲੋਂ, ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਚਰਚਾ ਚੱਲ ਰਹੀ ਸੀ ਕਿ Sanjay Dutt ਜਲਦੀ ਹੀ ਕਾਂਗਰਸ ਜੁਆਇਨ ਕਰ ਸਕਦੇ ਨੇ ਔਰ ਕਾਂਗਰਸ ਦੇ ਵੱਲੋਂ ਚੋਣ ਲੜ ਸਕਦੇ ਨੇ। ਹਾਲਾਂਕਿ ਇਹ ਪਰਿਵਾਰ ਬਹੁਤ ਦੇਰ ਤੋਂ ਕਾਂਗਰਸ ਦੇ ਨਾਲ ਜੁੜਿਆ ਰਿਹਾ। ਮਨਮੋਹਨ ਸਿੰਘ ਦੀ ਸਰਕਾਰ ਦੇ ਸਮੇਂ ਉਹਨਾਂ ਦੇ ਪਿਤਾ ਉਹਨਾਂ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ, ਇਸ ਤੋਂ ਇਲਾਵਾ ਉਹਨਾਂ ਦੀ ਭੈਣ ਸੰਸਦ ਰਹੇ ਨੇ। ਸੋ ਇਹ ਪਰਿਵਾਰ ਬਹੁਤ ਦੇਰ ਤੋਂ ਜੁੜਿਆ ਹੋਇਆ ਸੀ, ਪਰ ਹੁਣ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ Sanjay Dutt ਵੀ ਕਾਂਗਰਸ ਦੇ ਵੱਲੋਂ ਚੋਣ ਲੜ ਸਕਦੇ ਨੇ। ਪਰ ਕਾਂਗਰਸ ਦੇ ਵਿੱਚ ਜਾਣ ਤੋਂ ਪਹਿਲਾਂ ਹੀ Sanjay Dutt ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ। ਉਸ ਪੋਸਟ ਦੇ ਵਿੱਚ ਉਹਨਾਂ ਨੇ ਇਹ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਮੈਂ ਸਿਆਸਤ ਦੇ ਵਿੱਚ ਨਹੀਂ ਜਾ ਰਿਹਾ, ਮੈਂ ਚੋਣ ਨਹੀਂ ਲੜਾਂਗਾ। Sanjay Dutt ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਪੋਸਟ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਇਹਨਾਂ ਅਫਵਾਹਾਂ ਦਾ ਖੰਡਨ ਕਰਦਾ, ਮੈਂ ਹੁਣ ਸਿਆਸਤ ਦੇ ਵਿੱਚ ਨਹੀਂ ਜਾ ਰਿਹਾ, ਅਜੇ ਮੇਰਾ ਸਿਆਸਤ ਦੇ ਵਿੱਚ ਜਾਣ ਦਾ ਕੋਈ ਵੀ ਮੇਰਾ ਕੋਈ ਵਿਚਾਰ ਨਹੀਂ ਹੈ। Sanjay Dutt ਦੇ ਵੱਲੋਂ ਪੋਸਟ ਪਾਈ ਗਈ ਹੈ। ਪੋਸਟ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਸਿਆਸਤ ਦੇ ਵਿੱਚ ਨਹੀਂ ਜਾ ਰਿਹਾ। ਉਹਨਾਂ ਨੇ ਐਕਸ ਦੇ ਉੱਪਰ ਇਹ ਪੋਸਟ ਲਿਖੀ ਹੈ ਜਿਹੜੀ ਤੁਹਾਨੂੰ ਅਸੀਂ ਦਿਖਾ ਵੀ ਰਹੇ ਹਾਂ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਰਾਜਨੀਤੀ ਦੇ ਵਿੱਚ ਆਉਣ ਦੀਆਂ ਸਾਰੀਆਂ ਅਫਵਾਹਾਂ ਨੂੰ ਖਾਰਜ ਕਰਦਾ, ਮੈਂ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋ ਰਿਹਾ ਅਤੇ ਨਾ ਹੀ ਚੋਣ ਲੜ ਰਿਹਾ ਹਾਂ। ਜੇਕਰ ਮੈਂ ਸਿਆਸੀ ਖੇਤਰ ਦੇ ਵਿੱਚ ਕਦਮ ਰੱਖਣ ਦਾ ਫੈਸਲਾ ਕਰਦਾ ਤਾਂ ਮੈਂ ਇਸ ਦਾ ਐਲਾਨ ਕਰਨ ਤੋਂ ਬਿਲਕੁਲ ਨਹੀਂ ਝਿਜਕਣਾ ਸੀ। ਉਹਨਾਂ ਨੇ ਕਿਹਾ ਕਿ ਮੈਂ ਇਹਦਾ ਐਲਾਨ ਖੁਦ ਆਪ ਕਰਨਾ ਸੀ, ਪਰ ਹੁਣ ਇਹ ਸਾਰੀਆਂ ਅਫਵਾਹਾਂ ਨੇ, ਮੇਰੇ ਵੱਲੋਂ ਅਜੇ ਤੱਕ ਕੋਈ ਐਸੀ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਮੈਂ ਚੋਣ ਲੜਾਂਗਾ। ਸੋ ਇਹ ਪਰਿਵਾਰ ਜਿਹੜਾ ਹੈ ਬਹੁਤ ਰਾਜਨੀਤੀ ਦੇ ਨਾਲ ਜੁੜਿਆ ਰਿਹਾ ਹੈ। ਉਹਨਾਂ ਦੀ ਭੈਣ ਜਿਹੜੇ ਨੇ ਉਹ ਰਾਜਨੀਤੀ ਦੇ ਨਾਲ ਜੁੜੇ ਰਹੇ ਨੇ। ਪਿਤਾ ਸੁਨੀਲ ਦੱਤ, ਉਹਨਾਂ ਦੀ ਭੈਣ ਪ੍ਰਿਆ ਦੱਤ ਸੰਸਦ ਰਹਿ ਚੁੱਕੇ ਨੇ। 1987 ਦੇ ਵਿੱਚ ਉਹਨਾਂ ਦੇ ਪਿਤਾ ਤੇ ਭੈਣ ਉਹਨਾਂ ਦੇ mumbai ਤੇ ਪੰਜਾਬ ਦੇ ਵਿੱਚ ਉਹਨਾਂ ਨੇ ਪਦ ਯਾਤਰਾ ਕੀਤੀ ਸੀ। ਸੋ ਬੜਾ ਉਹਨਾਂ ਦਾ ਲੰਬਾ ਇੱਕ ਇਤਿਹਾਸ ਹੈ ਇਸ ਪਰਿਵਾਰ ਦਾ ਰਾਜਨੀਤੀ ਦੇ ਨਾਲ। ਪਰ Sanjay Dutt ਦੇ ਨਾਮ ਦੇ ਉੱਤੇ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਉਹ ਕਰਨਾਲ ਤੋਂ ਚੋਣ ਲੜ ਸਕਦੇ ਨੇ, ਲੋਕ ਸਭਾ ਚੋਣ ਲੜ ਸਕਦੇ ਨੇ, ਉਹਨਾਂ ਦੀ ਟਿਕਟ ਪੱਕੀ ਹੋ ਸਕਦੀ ਹੈ, ਕਿਉਂਕਿ ਕਰਨਾਲ ਤੋਂ ਭਾਜਪਾ ਦੇ ਵੱਲੋਂ ਟਿਕਟ ਦਿੱਤੀ ਗਈ ਹੈ ਪੂਰਵ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ। ਔਰ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸ਼ਾਇਦ Sanjay Dutt ਉੱਥੇ ਇੱਕ ਵੱਡਾ ਚਿਹਰਾ ਕਾਂਗਰਸ ਪਾਰਟੀ ਉਤਾਰਨਾ ਚਾਹੁੰਦੀ ਹੈ ਔਰ ਜਿਸ ਦੇ ਨਾਲ ਬੀਜੇਪੀ ਨੂੰ ਟੱਕਰ ਦਿੱਤੀ ਜਾ ਸਕੇ। ਪਰ ਹੁਣ Sanjay Dutt ਦੇ ਵੱਲੋਂ ਇਹਨਾਂ ਸਾਰੀਆਂ ਚਰਚਾਵਾਂ ਦਾ ਖੰਡਨ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਪੋਸਟ ਪਾਈ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਨਹੀਂ ਆ ਰਿਹਾ ਔਰ ਮੈਂ ਇਹ ਚੋਣ ਨਹੀਂ ਲੜਾਂਗਾ। ਹਾਲਾਂਕਿ ਯਮੁਨਾ ਨਗਰ ਦੇ ਵਿੱਚ Sanjay Dutt ਦਾ ਆਪਣਾ ਘਰ ਵੀ ਹੈ, ਉਹ ਹਮੇਸ਼ਾ ਉੱਥੇ ਜਾਂਦੇ ਰਹਿੰਦੇ ਨੇ। ਸੋ ਹਰਿਆਣੇ ਦੇ ਨਾਲ ਉਹਨਾਂ ਦਾ ਇੱਕ ਚੰਗਾ ਸੰਬੰਧ ਰਿਹਾ ਹੈ। ਪਰ Sanjay Dutt ਦੀ ਇਸ ਪੋਸਟ ਨੇ ਸਪਸ਼ਟ ਕਰ ਦਿੱਤਾ ਹੈ ਕਿ Sanjay Dutt ਰਾਜਨੀਤੀ ਦੇ ਵਿੱਚ ਪੈਰ ਨਹੀਂ ਰੱਖ ਰਹੇ। ਉਹਨਾਂ ਨੇ ਕਿਹਾ ਕਿ ਜਦੋਂ ਵੀ ਮੈਂ ਰਾਜਨੀਤੀ ਦੇ ਵਿੱਚ ਆਣਾ ਹੋਏਗਾ ਤੇ ਮੈਂ ਆਪ ਖੁਦ ਇਸ ਦਾ ਐਲਾਨ ਕਰਾਂਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।